ਮਹਾਰਾਸ਼ਟਰ ਦੇ ਮੁੱਖ ਮੰਤਰੀ ਦੇਵੇਂਦਰ ਫਡਨਾਵਿਸ ਨੇ ਕਿਹਾ ਹੈ ਕਿ ਲੋਕਾਂ ਨੇ ਰਾਹੁਲ ਗਾਂਧੀ ਨੂੰ ਨਕਾਰ ਦਿੱਤਾ ਹੈ ਤੇ ਇਸ ਕਰਕੇ ਉਹ VOTING ਪ੍ਰਣਾਲੀ ਨੂੰ ਨਕਾਰ ਰਹੇ ਹਨ। ਮਣੀਪੁਰ ਵਿੱਚ ਮਤਈ ਸੰਗਠਨ ਦੇ ਨੇਤਾ ਆਰਮਬਾਈ ਟੈਂਗੋਲ ਦੀ ਗ੍ਰਿਫਤਾਰੀ ਦੀ ਖਬਰਾਂ ਫੈਲ ਗਈਆਂ, ਜਿਸ ਕਾਰਨ ਉੱਥੇ ਹਿੰਸਕ ਪ੍ਰਦਰਸ਼ਨ ਹੋਇਆ ਤੇ ਪੰਜ ਜ਼ਿਲ੍ਹਿਆਂ ਵਿੱਚ ਕਰਫਿਊ ਲਗਾ ਦਿੱਤਾ ਗਿਆ। ਚੀਫ ਜਸਟਿਸ ਆਫ ਇੰਡੀਆ ਨੇ ਕਿਹਾ ਹੈ ਕਿ ਉਹਨਾਂ ਨੇ ਜਸਟਿਸ ਵਰਮਾ ਤੋਂ ਅਸਤੀਫੇ ਦੀ ਮੰਗਿਆ ਸੀ। ਜੇਕਰ ਸੰਸਦ ਨੇ ਹਟਾਇਆ ਤਾਂ ਵਰਮਾ ਨੂੰ ਪੈਨਸ਼ਨ ਨਹੀਂ ਲੱਗੇਗੀ। ਮੱਧ ਪ੍ਰਦੇਸ਼, ਪੰਜਾਬ ਸਮੇਤ ਸੱਤ ਰਾਜਾਂ ਵਿੱਚ ਹੀਟ ਵੇਵ ਚੱਲ ਰਹੀ ਹੈ। ਰਾਜਸਥਾਨ ਦਾ ਤਾਪਮਾਨ ਛਿਆਲੀ ਡਿਗਰੀ ਤੱਕ ਪਹੁੰਚ ਗਿਆ ਹੈ। ਆਈਐਸਆਈ ਏਜੰਟ ਨਾਸਰ ਨੇ ਕਿਹਾ ਹੈ ਕਿ ਉਹ ਪੰਜਾਬ ਦੇ ਯੂਟਿਊਬਰ ਜਸਵੀਰ ਸਿੰਘ ਅਤੇ ਜੋਤੀ ਨੂੰ ਕਦੇ ਵੀ ਨਹੀਂ ਮਿਲਿਆ ਹੈ। ਕ੍ਰਿਕਟਰ ਰਿੰਕੂ ਸਿੰਘ ਅਤੇ ਸੰਸਦ ਮੈਂਬਰ ਪ੍ਰਿਆ ਸਰੋਜ ਦੇ ਨਾਲ ਰਿੰਗ ਸੈਰਾਮਨੀ ਹੋ ਗਈ ਹੈ। ਸੋਨੀਆ ਗਾਂਧੀ ਦੀ ਸਿਹਤ ਵਿਗੜ ਗਈ, ਉਹ ਸ਼ਿਮਲੇ ਤੋਂ ਦਿੱਲੀ ਲਈ ਰਵਾਨਾ ਹੋ ਗਏ ਹਨ। ਕੋਕੋ ਗਰਾਫ ਨੇ ਫ੍ਰੈਂਚ ਓਪਨ ਜਿੱਤ ਲਿਆ ਹੈ, ਉਸ ਨੇ ਨਾਵਾਲਿੰਕਾ ਨੂੰ ਹਰਾ ਦਿੱਤਾ ਹੈ। ਕੋਲੰਬੀਆ ਦੇ ਰਾਸ਼ਟਰਪਤੀ ਉਮੀਦਵਾਰ ਸਿੰਗੂ ਐਲ ਉਰੀਬੇ ਦੇ ਸਿਰ ਵਿੱਚ ਗੋਲੀ ਮਾਰ ਦਿੱਤੀ ਹੈ, ਜਿਸ ਕਾਰਨ ਉਹਨਾਂ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ ਹੈ। ਲਾਸ ਐਂਜਲਸ ਵਿੱਚ ਪ੍ਰਦਰਸ਼ਨਕਾਰੀਆਂ।